ਜੇਕਰ ਤੁਸੀਂ ਵੀ ਚਾਹ ਤੇ ਕੌਫੀ ਪੀਣ ਦੇ ਸ਼ੌਕੀਨ ਹੋ ਤਾਂ ਇਸ ਖਬਰ ਨੂੰ ਜ਼ਰਾ ਗੌਰ ਦੇ ਨਾਲ ਜ਼ਰੂਰ ਸੁਣ ਲਿਓ। ਜੀ ਹਾਂ, ਅਕਸਰ ਹੀ ਦੇਖਿਆ ਜਾਂਦਾ ਹੈ ਕਿ ਲੋਕਾਂ ਦੇ ਦਿਨ ਦੀ ਸ਼ੁਰੂਆਤ ਚਾਹ ਜਾਂ ਫਿਰ ਕੌਫੀ ਦੇ ਕੱਪ ਤੋਂ ਹੀ ਹੁੰਦੀ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਚਾਹ ਅਤੇ ਕੌਫੀ ਤੁਹਾਡੇ ਸਰੀਰ ਦੇ ਲਈ ਕਿੰਨੇ ਕੁ ਹਾਨੀਕਾਰਕ ਨੇ? ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਤਪਦੀ ਗਰਮੀ ਦੇ ਵਿੱਚ ਤਾਂ ਇਹ ਚਾਹ ਤੇ ਕੌਫੀ ਸਰੀਰ ਦੇ ਲਈ ਜ਼ਹਿਰ ਦਾ ਕੰਮ ਕਰਦੇ ਨੇ। ਇਸ ਦੀ ਥਾਂ ਤੇ ਤੁਸੀਂ ਸੱਤ ਹੋਰ ਡਰਿੰਕਸ ਲੈ ਸਕਦੇ ਹੋ ਜੋ ਕਿ ਤੁਹਾਡੇ ਸਰੀਰ ਦੇ ਲਈ ਬੇਹੱਦ ਲਾਭਦਾਇਕ ਹੋਣਗੇ। ਤੁਹਾਨੂੰ ਦੱਸ ਦਈਏ ਕਿ ਇੱਕ ਸਰਚ ਅਭਿਆਨ ਚਲਾਇਆ ਗਿਆ ਸੀ ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਇੱਕ ਸਰਚ ਦੇ ਮੁਤਾਬਕ ਇਹ ਦੇਖਿਆ ਗਿਆ ਕਿ ਚਾਹ ਅਤੇ ਕੌਫੀ ਸਰੀਰ ਦੇ ਲਈ ਹਾਨੀਕਾਰਕ ਨੇ ਤੇ ਕਈ ਵਾਰ ਇਹ ਦੋਹੇ ਚੀਜ਼ਾਂ ਸਰੀਰ ਦੇ ਲਈ ਜੋ ਹੈ ਜ਼ਹਿਰ ਦਾ ਕੰਮ ਕਰਦੀਆਂ ਨੇ। ਇਸ ਦੀ ਜਗ੍ਹਾ ਤੇ ਜੇਕਰ ਤੁਸੀਂ ਇਸ ਤਪਦੀ ਗਰਮੀ ਦੇ ਵਿੱਚ ਨਿੰਬੂ ਪਾਣੀ ਦਾ ਸੇਵਨ ਕਰੋਗੇ ਤਾਂ ਤੁਹਾਡੇ ਸਰੀਰ ਦੇ ਲਈ ਬੇਹੱਦ ਵਧੀਆ ਹੋਏਗਾ, ਕਿਉਂਕਿ ਇਸ ਦੇ ਵਿੱਚ ਵਿਟਾਮਿਨ ਸੀ ਦੇ ਨਾਲ ਭਰਪੂਰ ਕਈ ਹੋਰ ਵੀ ਚੀਜ਼ਾਂ ਹੁੰਦੀਆਂ ਨੇ ਜੋ ਕਿ ਇਮਿਊਨਿਟੀ ਵੀ ਵਧਾਉਂਦੀਆਂ ਨੇ। ਇਸ ਦੀ ਥਾਂ ਤੇ ਦੂਸਰੀ ਚੀਜ਼ ਤੁਸੀਂ ਲੱਸੀ ਪੀ ਸਕਦੇ ਹੋ। ਗਰਮੀਆਂ ਦੇ ਵਿੱਚ ਪਾਚਨ ਕਿਰਿਆ ਨੂੰ ਸੁਧਾਰਨ ਅਤੇ ਸਰੀਰ ਨੂੰ ਠੰਡਕ ਦੇਣ ਦੇ ਲਈ ਲੱਸੀ ਫਾਇਦੇਮੰਦ ਹੁੰਦੀ ਹੈ। ਦੂਸਰੀ ਗੱਲ ਕਰੀਏ ਜੇਕਰ, ਨਾਰੀਅਲ ਪਾਣੀ ਇੱਕ ਕੁਦਰਤੀ ਆਈਸੋਟੋਨਿਕ ਡਰਿੰਕ ਹੈ ਜੋ ਸਰੀਰ ਨੂੰ ਕਾਫੀ ਠੀਕ ਰੱਖਦਾ ਹੈ, ਸਰੀਰ ਦਾ ਸੰਤੁਲਨ ਜੋ ਹੈ ਉਸ ਦੇ ਨਾਲ ਠੀਕ ਰਹਿੰਦਾ ਹੈ। ਅਗਰ ਗੱਲ ਕੀਤੀ ਜਾਵੇ ਹੋਰ ਦੀ ਤਾਂ ਤੁਸੀਂ ਤਰਬੂਜ਼ ਦਾ ਜੂਸ ਵੀ ਪੀ ਸਕਦੇ ਹੋ। ਤਰਬੂਜ਼ ਦੇ ਵਿੱਚ ਨੱਬੇ ਪ੍ਰਤੀਸ਼ਤ ਪਾਣੀ ਹੁੰਦਾ ਹੈ ਜੋ ਇਸ ਨੂੰ ਗਰਮੀਆਂ ਦੇ ਲਈ ਇੱਕ ਬੇਹੱਦ ਆਦਰਸ਼ ਡਰਿੰਕ ਬਣਾਉਂਦਾ ਹੈ। ਫਲਾਂ ਦਾ ਜੂਸ ਵੀ ਤੁਹਾਡੇ ਸਰੀਰ ਦੇ ਲਈ ਬੇਹੱਦ ਲਾਹੇਵੰਦ ਰਹੇਗਾ। ਜੇਕਰ ਤੁਸੀਂ ਕੁਝ ਹੋਰ ਟਰਾਈ ਕਰਨਾ ਚਾਹੁੰਦੇ ਹੋ ਤਾਂ ਖੀਰੇ ਦਾ ਪਾਣੀ ਵੀ ਪੀ ਸਕਦੇ ਹੋ। ਜੀ ਹਾਂ, ਗਰਮੀਆਂ ਦੇ ਵਿੱਚ ਖੀਰੇ ਦਾ ਪਾਣੀ ਪੀਣਾ ਵੀ ਬਹੁਤ ਚੰਗਾ ਹੁੰਦਾ ਹੈ। ਇਸ ਇਹ ਸਰੀਰ ਨੂੰ ਠੰਡਕ ਪ੍ਰਦਾਨ ਕਰਦਾ ਹੈ ਅਤੇ ਫਾਲਤੂ ਪਦਾਰਥਾਂ ਨੂੰ ਬਾਹਰ ਕੱਢਣ ਦੇ ਵਿੱਚ ਵੀ ਮਦਦ ਕਰਦਾ ਹੈ। ਦੂਸਰੀ ਜੇਕਰ ਗੱਲ ਕੀਤੀ ਜਾਵੇ ਹੋਰ ਡਰਿੰਕ ਦੀ ਤਾਂ ਤੁਸੀਂ ਗ੍ਰੀਨ ਟੀ ਦਾ ਸੇਵਨ ਵੀ ਕਰ ਸਕਦੇ ਹੋ। ਜੀ ਹਾਂ, ਗ੍ਰੀਨ ਟੀ ਗਰਮੀਆਂ ਦੇ ਵਿੱਚ ਤਾਜ਼ਗੀ ਮਹਿਸੂਸ ਕਰਨ ਦਾ ਇੱਕ ਵਧੀਆ ਤੁਹਾਨੂੰ ਐਕਸਪੀਰੀਅੰਸ ਦਿੰਦੀ ਹੈ। ਜੇਕਰ ਹੋਰ ਗੱਲ ਕੀਤੀ ਜਾਵੇ ਤਾਂ ਐਲੋਵੇਰਾ ਦਾ ਜੂਸ, ਜੀ ਹਾਂ, ਐਲੋਵੇਰਾ ਦਾ ਜੂਸ ਵੀ ਤੁਹਾਡੇ ਸਰੀਰ ਦੇ ਲਈ ਬੇਹੱਦ ਵਧੀਆ ਹੁੰਦਾ ਹੈ। ਇਸ ਦੇ ਨਾਲ ਜੋ ਹੈ ਅੰਦਰੂਨੀ ਗਰਮੀ ਘੱਟ ਹੁੰਦੀ ਹੈ ਅਤੇ ਚਮੜੀ ਵੀ ਸਿਹਤਮੰਦ ਰਹਿੰਦੀ ਹੈ। ਸੋ ਜੇਕਰ ਕਈ ਲੋਕ ਦੇਖੇ ਜਾਂਦੇ ਨੇ ਕਿ ਚਾਹ ਅਤੇ ਕੌਫੀ ਦੇ ਸ਼ੌਕੀਨ ਹੁੰਦੇ ਨੇ, ਤਾਂ ਜੇਕਰ ਤੁਸੀਂ ਵੀ ਚਾਹ ਅਤੇ ਕੌਫੀ ਦੇ ਸ਼ੌਕੀਨ ਹੋ ਤਾਂ ਜ਼ਰਾ ਇਸ ਖਬਰ ਨੂੰ ਗੌਰ ਦੇ ਨਾਲ, ਤਾਂ ਚਲੋ ਤੁਸੀਂ ਸੁਣ ਹੀ ਲਿਆ ਹੋਣਾ, ਪਰ ਤੁਸੀਂ ਚਾਹ ਅਤੇ ਕੌਫੀ ਨੂੰ ਅਵੋਇਡ ਕਰੋ। ਦਿਨ ਦੇ ਵੇਲੇ ਇਹ ਸਾਰੀਆਂ ਡਰਿੰਕਸ ਤੁਸੀਂ ਪੀ ਸਕਦੇ ਹੋ ਜਿਸ ਦੇ ਨਾਲ ਤੁਹਾਡਾ ਸਰੀਰ ਜੋ ਹੈ ਵਧੀਆ ਚੱਲੇਗਾ। ਤੇ ਸੱਤ ਦੀ ਗਰਮੀ ਦੇ ਵਿੱਚ ਤਾਂ ਇਹ ਵੀ ਦੇਖਿਆ ਜਾ ਰਿਹਾ ਕਿ ਕਈ ਲੋਕ ਗਰਮੀ ਕਾਰਨ ਬਿਮਾਰ ਵੀ ਹੋ ਰਹੇ ਨੇ, ਤਾਂ ਜੇਕਰ ਤੁਸੀਂ ਇਹਨਾਂ ਸੱਤਾਂ ਡਰਿੰਕਾਂ ਦੇ ਵਿੱਚੋਂ ਕਿਸੇ ਇੱਕ ਦਾ ਵੀ ਸੇਵਨ ਕਰਦੇ ਹੋ ਤਾਂ ਤੁਹਾਡਾ ਸਰੀਰ ਜੋ ਹੈ ਵਧੀਆ ਰਹੇਗਾ, ਹਾਈਡਰੇਟਿਡ ਰਹੇਗਾ ਤੇ ਬਿਮਾਰੀਆਂ ਤੁਹਾਡੇ ਤੋਂ ਕੋਸੋਂ ਦੂਰ ਰਹਿਣਗੀਆਂ।